ਗਰੋਸਰੀ ਦੀਆਂ ਕੀਮਤਾਂ ਲਗਾਤਾਰ ਵਧੀਆਂ ਪਿਛਲੇ ਸਮੇਂ ਦੇ ਵਿੱਚ, ਆਪਾਂ ਬਹੁਤ ਵਾਰੀ ਗੱਲਬਾਤ ਕੀਤੀ ਹੈ ਤੇ ਮਹਿੰਗਾਈ ਹਜੇ ਘਟਣ ਦਾ ਨਾਂ ਨਹੀਂ ਲੈ ਰਹੀ। ਇਹ ਸਾਰੇ ਕੁਝ ਦੇ ਨਾਲ ਇੱਕ ਜਿਹੜੀ ਸਰਵੇ ਕੀਤਾ ਇਹਨਾਂ ਨੇ, ਉਹ ਸਰਵੇ ਦੇ ਵਿੱਚੋਂ ਗੱਲ ਇੱਕ ਬੜੀ ਅਜੀਬ ਉੱਭਰ ਕੇ ਸਾਹਮਣੇ ਆਈ ਆ। ਉਹ ਗੱਲ ਇਹ ਆ ਕਿ ਲੋਕ ਜਿਹੜੀਆਂ ਚੀਜ਼ਾਂ ਖਾ ਰਹੇ ਆ, ਉਹ ਜਿਹੜੀ ਬੈਸਟ ਬਿਫੋਰ ਡੇਟ ਹੁੰਦੀ ਆ, ਜਿਹਨੂੰ ਅਸੀਂ ਐਕਸਪਾਇਰੀ ਡੇਟ ਵੀ ਕਹਿ ਦਿੰਦੇ ਆ, ਜਿਹੜੀ ਉੱਤੇ ਲਿਖਿਆ ਹੁੰਦਾ ਬੈਸਟ ਬਿਫੋਰ ਕਿਸੇ ਵੀ ਚੀਜ਼ ਦੇ ਉੱਤੇ ਜਿਹੜੀ ਪੈਕ ਕੀਤੀ ਆ, ਉਹ ਲੰਘਣ ਤੋਂ ਬਾਅਦ ਵੀ ਉਹਨਾਂ ਨੂੰ ਖਾ ਰਹੇ ਆ, ਕਿਉਂਕਿ ਉਹਨੂੰ ਛੱਡਣਾ ਅਫੋਰਡ ਨਹੀਂ ਕਰ ਸਕਦੇ। ਕਈ ਵਾਰੀ ਘਰਾਂ ਦੇ ਵਿੱਚ ਸਮਾਨ ਪਿਆ ਹੁੰਦਾ, ਪਿਆ ਪਿਆ ਐਕਸਪਾਇਰ ਹੋ ਜਾਂਦਾ ਜਾਂ ਉਹਦੀ ਜਿਹੜੀ ਬੈਸਟ ਬਿਫੋਰ ਡੇਟ ਆ ਉਹ ਲੰਘ ਜਾਂਦੀ ਆ ਤੇ ਆਪਾਂ ਉਹਨੂੰ ਸੁੱਟ ਦਿੰਦੇ ਹਾਂ ਆਮ ਤੌਰ ਦੇ ਉੱਤੇ ਵੀ ਇਹ ਹੁਣ ਠੀਕ ਨਹੀਂ ਰਿਹਾ, ਪਰ ਲੋਕ ਉਹਨੂੰ ਕੰਜ਼ਿਊਮ ਕਰ ਰਹੇ ਆ। ਹਾਲਾਂਕਿ ਇਹ ਵੀ ਗੱਲ ਆਪਾਂ ਜਾਣਦੇ ਹਾਂ ਕਿ ਜਿਹੜੀ ਬੈਸਟ ਬਿਫੋਰ ਡੇਟ ਹੁੰਦੀ ਹੈ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਦੇ ਤੋਂ ਅਗਲੇ ਦਿਨ ਚੀਜ਼ ਖਰਾਬ ਹੋ ਗਈ ਆ। ਦੁੱਧ ਆ, ਉਹਨੂੰ ਉਹਦੇ ਦੇਖ ਕੇ ਉਹਦੀ ਕੁਆਲਿਟੀ, ਉਹਨੂੰ ਕਾਫੀ ਦੇਰ ਤੱਕ ਲੋਕ ਕਈ ਵਾਰੀ ਯੂਜ਼ ਕਰ ਲੈਂਦੇ ਉਹਦੀ ਬੈਸਟ ਬਿਫੋਰ ਲੰਘਣ ਤੋਂ ਬਾਅਦ ਵੀ। ਬੈਸਟ ਬਿਫੋਰ ਦਾ ਮਤਲਬ ਹੁੰਦਾ ਕਿ ਉਹਨਾਂ ਦੇ ਹਿਸਾਬ ਨਾਲ ਇਹ ਤੋਂ ਪਹਿਲਾਂ ਪਹਿਲਾਂ ਜਿਹਨੂੰ ਕੰਜ਼ਿਊਮ ਕਰ ਲਓਗੇ ਤਾਂ ਇਹ ਜ਼ਿਆਦਾ ਠੀਕ ਹੈ, ਪਰ ਲੋਕ ਹੁਣ ਉਹਨੂੰ ਯੂਜ਼ ਕਰ ਰਹੇ ਆ ਬਾਅਦ ਦੇ ਵਿੱਚ, ਜਿਹੜੀਆਂ ਪਾਸਟ ਬੈਸਟ ਬਿਫੋਰ ਡੇਟਸ ਆ ਉਹਨਾਂ ਨੂੰ ਜੀ, ਜਿਹੜੀਆਂ ਮਤਲਬ ਬਾਅਦ ਦੇ ਵਿੱਚ ਲੰਘ ਜਾਂਦੀਆਂ, ਉਹਨਾਂ ਨੂੰ ਵੀ ਯੂਜ਼ ਕਰ ਰਹੇ ਆ। ਡਲਹੌਜ਼ੀ ਯੂਨੀਵਰਸਿਟੀ ਦਾ ਐਗਰੀ ਫੂਡ ਐਨਾਲਿਟੀਕਲ ਲੈਬ ਆ, ਉਹਨਾਂ ਨੇ ਲਗਭਗ 9109 Canadian ਨੂੰ ਸਰਵੇ ਕੀਤਾ, ਜਿਹਨਾਂ ਦੇ ਵਿੱਚ ਉਹਨਾਂ ਨੇ ਇਹ ਦੇਖਿਆ ਕਿ ਤੁਹਾਡੀਆਂ ਫੂਡ ਸੇਫਟੀ ਰਿਸਕ ਕਿੱਦਾਂ ਦਾ ਜਾਂ ਤੁਹਾਡੀਆਂ ਆਦਤਾਂ ਕੀ ਆ, ਤੁਸੀਂ ਕੀ ਸੋਚਦੇ ਆ। ਤੇ ਇਹ ਸਾਰੇ ਸਰਵੇ ਦੇ ਵਿੱਚ ਲੱਭਿਆ ਉਹਨਾਂ ਨੇ ਇਹ ਆ ਕਿ 58% ਜਿਹੜੇ ਰਿਸਪੋਂਡੈਂਟ ਨੇ ਉਹ ਇਸ ਗੱਲ ਵੱਲ ਨੇ ਕਿ ਜਿਹੜਾ ਫੂਡ ਜਾਂ ਤਾਂ ਉਸ ਜਿਹੜੀ ਬੈਸਟ ਬਿਫੋਰ ਡੇਟ ਹੁੰਦੀ ਹੈ, ਜਿਹਨੂੰ ਐਕਸਪਾਇਰੀ ਡੇਟ ਜਾਂ ਡਿਊ ਡੇਟ ਕੁਛ ਵੀ ਕਹਿੰਦੇ ਆਪਾਂ, ਉਹਦੇ ਤੁਸੀਂ ਨੇੜੇ ਹੁੰਦੀ ਹੈ ਚੀਜ਼ ਤੇ ਜਾਂ ਈਵਨ ਉਹਨੂੰ ਲੰਘ ਜਾਂਦੀ ਹੈ ਬੈਸਟ ਬਿਫੋਰ, ਉਹਨੂੰ ਵੀ ਲੋਕ ਜਿਹੜਾ ਆ ਉਸੇ ਤਰ੍ਹਾਂ ਯੂਜ਼ ਕਰ ਰਹੇ ਆ। 48% ਨੇ ਇਹ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਜਾਂ ਉਹ ਅਨਸ਼ੋਰ ਨੇ ਇਸ ਗੱਲ ਕਰਕੇ ਕਿ ਜਿਹੜਾ ਇਹ ਫੂਡ ਅਸੀਂ ਖਾਵਾਂਗੇ ਇਹਦੇ ਨਾਲ ਬਿਮਾਰ ਹੋ ਸਕਦੇ ਹਾਂ ਜਾਂ ਇਹ ਖਾਣਾ ਠੀਕ ਹੁੰਦਾ, ਬੈਸਟ ਬਿਫੋਰ ਤੋਂ ਬਾਅਦ ਵੀ ਖਾਧਾ ਜਾ ਸਕਦਾ ਹੁੰਦਾ। 50% ਤੋਂ ਉੱਤੇ ਜਿਹੜੇ ਇਸ ਗੱਲ ਦੇ ਵਿੱਚ ਯਕੀਨ ਕਰਦੇ ਆ ਕਿ ਜਿਹੜੀਆਂ ਫੂਡ ਦੀਆਂ ਵਧੀਆਂ ਕੀਮਤਾਂ ਆ, ਇਹਨਾਂ ਨੇ ਸਾਨੂੰ ਜ਼ਿਆਦਾ ਰਿਸਕ ਲੈਣ ਲਈ ਮਜਬੂਰ ਕਰ ਦਿੱਤਾ। ਜਦੋਂ ਬੰਦੇ ਦੇ ਕੋਲ ਸਰੱਗੀ ਹੁੰਦੀ ਹੈ, ਚਾਰ ਪੈਸੇ ਹੁੰਦੇ ਆ, ਉਹ ਕਈ ਚੀਜ਼ਾਂ ਦਾ ਖਿਆਲ ਰੱਖਦਾ ਆ, ਆਪਣੀ ਸਿਹਤ ਦਾ, ਖਾਣ ਪੀਣ ਦੀਆਂ ਚੀਜ਼ਾਂ ਦਾ, ਕਿਹੜੀ ਚੀਜ਼ ਖਾਣੀ ਆ, ਕਿੱਦਾਂ ਖਾਣੀ ਆ, ਕਿਹੜੀ ਨਹੀਂ ਖਾਣੀ, ਜਾਂ ਬੈਸਟ ਬਿਫੋਰ ਡੇਟ ਦੇ ਨੇੜੇ ਵਾਲੀ ਨਹੀਂ ਖਾਣੀ, ਜਾਂ ਈਵਨ ਫਿਰ ਬੰਦਾ ਵੀ ਸੋਚਦਾ ਵੀ ਜੇ ਇਹ 26 ਤਰੀਕ ਨੂੰ ਐਕਸਪਾਇਰ ਹੁੰਦੀ, 25 ਨੂੰ ਹੀ ਕਈ ਵਾਰੀ ਸੋਚ ਲੈਂਦਾ ਵੀ ਮੈਂ ਨਹੀਂ ਖਾਣੀ ਇਹ। ਪਰ ਜਦੋਂ ਥੋੜ੍ਹੀ ਜਿਹੀ ਹੁਣ ਜੇਬ ਤੰਗ ਆ ਲੋਕਾਂ ਦੀ, ਹੱਥ ਤੰਗ ਆ, ਤੇ ਲੋਕ ਡੇਟ ਲੰਘੀਆਂ ਚੀਜ਼ਾਂ ਵੀ ਵਰਤ ਰਹੇ। ਆਮ ਤੌਰ ਦੇ ਉੱਤੇ ਸਟੋਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਜਿਹੜੀਆਂ ਤਰੀਕ ਬਹੁਤ ਨੇੜੇ ਹੁੰਦੀ ਜਿਹਨਾਂ ਦੀ ਬੈਸਟ ਬਿਫੋਰ ਡੇਟ, ਉਹ ਸਸਤੀਆਂ ਲੱਗੀਆਂ ਹੁੰਦੀਆਂ ਚੀਜ਼ਾਂ।
ਮੰਨ ਲਓ ਕੱਲ੍ਹ ਨੂੰ ਕੋਈ ਜੂਸ ਆ, ਉਹਨੇ ਐਕਸਪਾਇਰ ਹੋ ਜਾਣਾ ਆ ਤੇ ਉਹ ਇੱਕ ਵੱਖਰੀ ਸ਼ੈਲਫ ਦੇ ਉੱਤੇ ਸਟੋਰਾਂ ਦੇ ਵਿੱਚ ਉਹ ਰੱਖ ਦਿੰਦੇ ਆ, ਤਾਂ ਕਿ ਜੇ ਤੁਸੀਂ ਅੱਜ ਲੈ ਜਾਓ ਤੇ ਕੱਲ੍ਹ ਨੂੰ ਉਹਨੂੰ ਕੰਜ਼ਿਊਮ ਕਰ ਲੈਣਾ ਜਾਂ ਤੁਸੀਂ ਅੱਜ ਹੀ ਕੰਜ਼ਿਊਮ ਕਰ ਲੈਣਾ, ਤੁਸੀਂ ਉਹਨੂੰ ਲਿਜਾ ਸਕਦੇ ਆ। ਤੇ ਲੋਕ ਆਮ ਤੌਰ ਦੇ ਉੱਤੇ ਉਹ ਕਾਫੀ ਮਤਲਬ ਫਰਕ ਦੇ ਨਾਲ ਉਹ ਚੀਜ਼ਾਂ ਲੱਗੀਆਂ ਹੁੰਦੀਆਂ। ਹਾਲਾਂਕਿ ਪਿੱਛੇ ਰਿਪੋਰਟ ਇਹ ਵੀ ਆਈ ਸੀ ਵੀ ਉਹਨਾਂ ਦੀਆਂ ਕੀਮਤਾਂ ਵੀ ਇਹਨਾਂ ਨੇ ਕੰਪਨੀਆਂ ਵਾਲਿਆਂ ਨੇ ਵਧਾ ਦਿੱਤੀਆਂ, ਵੀ ਪਹਿਲਾਂ ਜੇ 40% ਆਫ ਲਾਉਂਦੇ ਸੀ, ਮੰਨ ਲਓ ਕੱਲ੍ਹ ਨੂੰ ਚੀਜ਼ ਐਕਸਪਾਇਰ ਹੋ ਜਾਣੀ ਆ ਤੇ ਉਹਨੂੰ ਅੱਜ ਇਹਨਾਂ ਨੇ ਵੱਖਰੀ ਸ਼ੈਲਫ ਦੇ ਉੱਤੇ ਰੱਖ ਦਿੱਤਾ, ਕਿਉਂਕਿ ਕੱਲ੍ਹ ਤੋਂ ਬਾਅਦ ਤੇ ਵੇਸਟ ਆ। ਅੱਜ ਇਹਨਾਂ ਨੂੰ ਉਹ 40% ਆਫ ਲਾ ਦਿੰਦੇ ਸੀ ਕਈ ਵਾਰੀ, ਤੇ ਹੁਣ ਉਹ 40 ਨਹੀਂ ਲਾਉਂਦੇ, ਹੁਣ 20 ਹੀ ਲਾਉਂਦੇ ਆ, ਕਿਉਂਕਿ ਲੋਕ ਉਧਰਲੇ ਪਾਸੇ ਸ਼ਾਪਿੰਗ ਕਰਨ ਪਹਿਲਾਂ ਜਾਂਦੇ ਆ ਤੇ ਉਹਨਾਂ ਨੂੰ ਪਹਿਲਾਂ ਖਰੀਦਦੇ ਆ। ਸਾਰਾ ਜਿਹੜਾ ਹਿਸਾਬ ਕਿਤਾਬ ਆ ਉਹ ਪੈਸੇ ਧੇਲੇ ਦਾ ਆ। ਆਰਥਿਕ ਤੌਰ ਦੇ ਉੱਤੇ ਤੰਗੀ ਲੋਕਾਂ ਦੇ ਉੱਤੇ ਅਸਰ ਪਾ ਰਹੀ ਹੈ। ਸਾਡੀ ਕਮਿਊਨਿਟੀ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਨਾ ਹੋਵੇ, ਪਰ ਓਵਰਆਲ Canada ਦੇ ਵਿੱਚ ਜਿਹੜਾ ਸਰਵੇ 9100 ਬੰਦੇ ਦੇ ਉੱਤੇ ਕੀਤਾ, ਉਹ ਇਸ ਗੱਲ ਤੋਂ ਪੀੜਤ ਨੇ ਵੀ ਚੀਜ਼ਾਂ ਮਹਿੰਗੀਆਂ ਤੇ ਇਸ ਕਰਕੇ ਲੋਕ ਬੈਸਟ ਬਿਫੋਰ ਡੇਟ ਤੋਂ ਬਾਅਦ ਵੀ ਖਾਣ ਦੇ ਲਈ ਤਿਆਰ ਨੇ। ਸੋ ਜਿਹੜੇ ਹੁਣ Canadian ਰਿਸਕ ਲੈ ਰਹੇ ਆ ਫੂਡ ਸੇਫਟੀ ਨੂੰ ਲੈ ਕੇ, ਉਹਨਾਂ ਨੂੰ ਮਤਲਬ ਇਸ ਤਰੀਕੇ ਨਾਲ ਰਿਸਕ ਲੈਣ ਲਈ ਮਜਬੂਰ ਹੋ ਰਹੇ ਆ। ਜਿਹੜੀਆਂ ਗਰੋਸਰੀ ਦੀਆਂ ਵੱਧਦੀਆਂ ਕੀਮਤਾਂ, ਬੈਸਟ ਬਿਫੋਰ ਡੇਟ ਨੂੰ ਉਹ ਇਗਨੋਰ ਕਰਨ ਲੱਗ ਪਏ ਆ। ਜਿਹੜੀਆਂ ਇਹਦੇ 'ਚ ਹੁਣ ਲੋਕ ਟਿਪਸ ਦੇ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਖਾਣ ਪੀਣਾ ਸਸਤਾ ਲਿਆ ਜਾ ਸਕਦਾ, ਤੁਸੀਂ ਕਿੱਦਾਂ ਮਤਲਬ ਇਹਨੂੰ ਦੇਖ ਸਕਦੇ ਆ। ਪਰ ਉਹ ਲੋਕ ਜਿਹੜੇ ਇਸ ਤਰ੍ਹਾਂ ਹੁਣ ਆਪਣੀ ਸਿਹਤ ਸੰਬੰਧੀ ਰਿਸਕ ਲੈ ਸਕਦੇ ਆ, ਉਹਨਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਤੇ ਕਾਰਨ ਬੜਾ ਸਿੱਧਾ ਆ ਕਿ ਜਿਹੜਾ ਸਿੱਧਾ ਸਿੱਧਾ ਇਹਦਾ ਸੰਬੰਧ ਆ ਕਿ ਜਿਹੜੀ ਬੈਸਟ ਬਿਫੋਰ ਡੇਟ। ਦੂਜਾ ਹੈਗਾ ਵੀ ਕੀ ਇਹਦੇ ਨਾਲ ਫਿਰ ਲੋਕ ਬਿਮਾਰ ਹੁੰਦੇ ਆ? ਗਰੋਸਰੀ ਅਫੋਰਡੇਬਿਲਟੀ ਕਿਉਂਕਿ ਨੈਸ਼ਨਲ ਕ੍ਰਾਈਸਿਸ ਬਣ ਚੁੱਕਾ ਆ, ਇਸ ਕਰਕੇ ਦੇਖਿਆ ਇਹ ਜਾ ਰਿਹਾ ਵੀ ਕੀ ਇਹ ਲੋਕ ਹੁਣ ਇਹਦੇ ਨਾਲ ਬਿਮਾਰ ਹੋ ਰਹੇ ਆ ਖਾ ਕੇ, ਜਾਂ ਉਹਨਾਂ ਨੇ ਫਿਰ ਇਹਨੂੰ ਕੈਟਾਗਰਾਈਜ਼ ਕੀਤਾ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਦੇਖਿਆ ਆ, ਜਿਹੜੀਆਂ ਜਨਰੇਸ਼ਨ Z ਆ 10%, ਉਹ ਜਿਹੜੇ ਮਿਲੇਨੀਅਲਸ ਨੇ ਜਿਹੜੇ 1980 ਤੋਂ 96 ਤੱਕ ਬੋਰਨ ਹੋਏ ਆ ਉਹ 41%, ਤੇ ਕਿਹੜੀ ਕਿਹੜੀ ਜਿਹੜੀ ਕੈਟਾਗਰੀ ਆ ਉਹ ਕਿਸ ਤਰੀਕੇ ਦੇ ਨਾਲ ਆਪਣੀਆਂ ਬਾਉਂਡਰੀਜ਼ ਪੁਸ਼ ਕਰ ਰਹੀ ਹੈ ਸੇਫਟੀ ਵਾਲੇ ਪਾਸੇ। ਜਿਹੜੇ ਪਹਿਲਾਂ ਨਹੀਂ ਇੱਦਾਂ ਦੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਸੀ, ਉਹ ਹੁਣ ਬਾਕੀ ਚੀਜ਼ਾਂ ਨੂੰ ਦੂਜੇ ਨੰਬਰ ਦੇ ਉੱਤੇ ਸਿੱਟ ਰਹੇ ਆ। ਪਰ ਜਿਹੜਾ ਖਾਸ ਤੌਰ ਦੇ ਉੱਤੇ ਕੀਮਤ ਆ, ਪ੍ਰਾਈਸ ਆ ਜਿਹੜਾ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ BC hydro ਵੱਲੋਂ ਇੱਕ ਸੂਚਨਾ ਕਹਿ ਲਓ ਜਾਂ ਗੱਲਬਾਤ ਪਿਛਲੇ ਸਾਲ ਦੇ ਵਿੱਚ ਵੀ ਸ਼ੁਰੂ ਕੀਤੀ ਗਈ ਸੀ, ਕਿਉਂਕਿ ਇਸ ਵੇਲੇ ਥੋੜ੍ਹੀ ਜਿਹੀ ਭਾਵੇਂ ਆਹ ਹਫ਼ਤਾ ਠੰਡਾ ਚੱਲ ਰਿਹਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਪੈਣੀ ਹੈ ਤੇ ਗਰਮੀ ਬਹੁਤ ਪੈਣੀ ਹੈ। ਗਰਮੀ ਇੰਨੀ ਕੁ ਪੈਣੀ ਹੈ ਕਿ 2021 ਵਾਲੀ ਗਰਮੀ ਤੋਂ ਲੋਕ ਹਜੇ ਤੱਕ ਡਰੇ ਪਏ ਆ। BC hydro ਇਸ ਗੱਲ ਤੋਂ ਵੀ ਚਿੰਤਤ ਆ ਤੇ ਉਹਨਾਂ ਨੇ ਜਿਹੜੇ ਵਲਨਰੇਬਲ ਲੋ ਇਨਕਮ ਇੰਡੀਵਿਜੂਅਲਸ ਨੇ, ਲੋਕ ਨੇ, ਉਹਨਾਂ ਨੂੰ ਕਿਹਾ ਵੀ ਤੁਸੀਂ ਫਾਇਦਾ ਲੈ ਸਕਦੇ ਆ। BC ਸਰਕਾਰ ਨੇ ਪਿਛਲੇ ਸਾਲ ਅਨਾਉਂਸ ਕੀਤਾ ਸੀ ਵੀ ਜਿਹੜੇ ਲੋਕ ਘੱਟ ਆਮਦਨ ਵਾਲੇ ਨੇ, ਉਹਨਾਂ ਨੂੰ ਅਸੀਂ ਗਰਮੀਆਂ ਦੇ ਵਿੱਚ ਏਸੀ ਫ੍ਰੀ ਦੇਵਾਂਗੇ। ਬਹੁਤ ਏਸੀ ਇਹਨਾਂ ਨੇ ਫ੍ਰੀ ਦਿੱਤੇ ਵੀ ਤੇ ਐਤਕੀ ਵੀ ਦੇਣੇ ਆ। ਸੋ ਜੇ ਤੁਸੀਂ ਐਲੀਜੀਬਲ ਆ, BC hydro ਤੇ ਜਾ ਕੇ ਜੇ ਤੁਹਾਡੀ ਇਨਕਮ ਘੱਟ ਆ, ਲੋ ਇਨਕਮ ਗਰੁੱਪ ਦੇ ਵਿੱਚ ਤੁਸੀਂ ਆਉਂਦੇ, ਤੁਸੀਂ ਅਪਲਾਈ ਕਰੋ, ਤੁਹਾਨੂੰ ਇੱਕ ਪੋਰਟੇਬਲ ਏਸੀ ਫ੍ਰੀ ਸਰਕਾਰ ਦੇ ਰਹੀ ਆ। ਸੋ ਕੱਲ੍ਹ ਇਹਨਾਂ ਨੇ ਫੇਰ ਇਹ ਸੂਚਨਾ ਦਿੱਤੀ ਹੈ BC hydro ਨੇ, ਏਅਰ ਕੰਡੀਸ਼ਨਿੰਗ ਬ੍ਰਿਟਿਸ਼ ਕੋਲੰਬੀਆ ਦੇ ਘਰਾਂ ਦੇ ਵਿੱਚ ਇਹਨਾਂ ਦੀ ਮੰਗ 20% ਵਧੀ ਹੈ ਪਿਛਲੇ ਸਾਲ ਦੇ ਮੁਕਾਬਲੇ, ਤੇ ਇਹ ਟ੍ਰੈਂਡ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕੰਟੀਨਿਊ ਰਹਿਣਾ, ਜਦੋਂ ਕਿ ਜਿਹੜੇ ਏਸੀਜ਼ ਹੈਗੇ ਆ, ਏਅਰ ਕੰਡੀਸ਼ਨਸ ਹੈਗੇ ਆ, ਇਹ ਵਧੇ ਆ ਤੇ ਐਕਸੈਸੀਬਲ ਹਰ ਇੱਕ ਲਈ ਨਹੀਂ ਆ। ਏਸੀ ਦੀ ਲੋੜ ਵਧੀ ਆ, ਪਰ ਹਰ ਇੱਕ ਏਸੀ ਨਹੀਂ ਲੈ ਸਕਦਾ। ਖਾਸ ਕਰ ਜਿਹੜੇ ਲੋ ਇਨਕਮ ਵਾਲੇ ਲੋਕ ਨੇ, ਉਹ ਏਸੀ ਨਹੀਂ ਅਫੋਰਡ ਕਰ ਸਕਦੇ, ਤੇ ਹੁਣ ਉਹ ਕੀ ਕਰਨ ਫਿਰ? ਸਰਕਾਰ ਕਹਿੰਦੀ ਅਸੀਂ ਤੁਹਾਨੂੰ ਏਸੀ ਦਿੰਦੇ ਆ। ਜਿਹੜਾ ਏਸੀ ਅਫੋਰਡੇਬਿਲਟੀ ਦੇ ਵਿੱਚ ਗੈਪ ਆ, ਉਹਨੂੰ ਬ੍ਰਿਜ ਕਰਨ ਦੇ ਲਈ ਪਿਛਲੇ ਗਰਮੀਆਂ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਇੱਕ ਪ੍ਰੋਗਰਾਮ ਜਿਹਦੇ ਵਿੱਚ 10 ਮਿਲੀਅਨ ਡਾਲਰ ਦੀ ਫੰਡਿੰਗ BC hydro ਨੂੰ ਦਿੱਤੀ ਸੀ। 10 ਮਿਲੀਅਨ ਡਾਲਰ ਦੇ ਨਾਲ ਉਹ ਕਹਿੰਦੇ ਸੀ 8000 ਪੋਰਟੇਬਲ ਏਸੀ ਜਿਹੜੇ ਤੁਸੀਂ ਏਅਰ ਕੰਡੀਸ਼ਨਿੰਗ ਯੂਨਿਟਸ ਆ, ਇਹਨਾਂ ਨੂੰ ਘਰਾਂ ਦੇ ਵਿੱਚ ਲਾ ਦਿਓ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਜਿੱਥੇ ਜਿੱਥੇ ਲੋਕਾਂ ਨੂੰ ਲੋੜ ਆ, ਵੀ ਜਿਹੜੇ ਲੋੜ ਤਾਂ ਸਾਰਿਆਂ ਨੂੰ ਹੀ ਆ, ਪਰ ਜਿਹੜੇ ਅਫੋਰਡ ਨਹੀਂ ਕਰ ਸਕਦੇ। ਜਿਹਦੀ ਚੰਗੀ ਆਮਦਨ ਉਹ ਤੇ ਆਪ ਲੈ ਲੂਗਾ, ਦੂਜਿਆਂ ਨੂੰ ਸਰਕਾਰ ਕਹਿੰਦੀ ਵੀ ਅਸੀਂ 8000 ਲੋਕਾਂ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹ ਜਿਹੜੇ ਏਸੀ ਆ ਉਹ ਵੰਡਣੇ ਆ। ਹੁਣ ਇਹ ਸਾਰੇ ਕੁਝ ਦੇ ਵਿੱਚ ਹੋਇਆ ਕੀ ਆ, ਕਿਉਂਕਿ ਜਿਹੜੀਆਂ 2021 ਦੀਆਂ ਗਰਮੀਆਂ ਸੀ, ਉਹਦੇ 'ਚ ਕਿੰਨੇ ਲੋਕਾਂ ਦੀ ਮੌਤ ਹੋ ਗਈ ਸੀ ਉਸ ਗਰਮੀ ਦੇ ਨਾਲ ਹੀ, ਤੇ ਉਹਨੂੰ ਬਚਾਅ ਦੇ ਲਈ ਹੁਣ ਇਹ ਸਾਰਾ ਯਤਨ ਕੀਤਾ ਜਾ ਰਿਹਾ ਕਿ ਲੋ ਇਨਕਮ ਪੀਪਲ, ਜਿਹੜੇ ਘੱਟ ਆਮਦਨ ਵਾਲੇ ਲੋਕ ਨੇ, ਸਭ ਤੋਂ ਵੱਧ ਖਤਰੇ ਦੇ ਵਿੱਚ ਇਹੀ ਹੁੰਦੇ ਆ, ਵਲਨਰੇਬਲ ਇਹੀ ਹੁੰਦੇ ਆ। ਪਰਮਾਨੈਂਟ ਕੂਲਿੰਗ ਕਿਸੇ ਥਾਂ ਦੇ ਉੱਤੇ ਹੈ ਨਹੀਂ ਗੀ। ਸੋ ਉਹਨੂੰ ਇਹ ਕਰਨ ਦੇ ਲਈ ਜਿਹੜੇ ਟੈਨੈਂਟਸ ਨੇ, ਉਹ ਵੀ ਐਲੀਜੀਬਲ ਨੇ ਜਿਹੜੇ ਇਹਦੇ ਲਈ BC hydro ਦੇ ਵਿੱਚ ਫ੍ਰੀ ਏਸੀ ਪਾਰਟੀਸਪੇਟ ਕਰਨ ਦੇ ਲਈ। ਤੁਹਾਡਾ ਘਰ ਨਹੀਂ ਆ, ਤੁਸੀਂ ਕਿਰਾਏ ਤੇ ਰਹਿੰਦੇ ਹੋ, ਬੇਸਮੈਂਟ 'ਚ ਰਹਿੰਦੇ ਹੋ, ਤੁਸੀਂ ਵੀ ਅਪਲਾਈ ਕਰ ਸਕਦੇ ਆ। ਟੈਨੈਂਸੀ ਐਗਰੀਮੈਂਟ ਨੂੰ ਰਿਵਿਊ ਕਰਕੇ ਤੁਹਾਨੂੰ ਦੇਖਣਾ ਪਊਗਾ ਵੀ ਇੱਥੇ ਕਿਸ ਕਿਸਮ ਦੀ ਪ੍ਰੋਵੀਜ਼ਨ ਆ ਤੇ ਤੁਸੀਂ ਉਹਨੂੰ ਲਾ ਸਕਦੇ ਆ। ਕਈ ਲੋਕ ਜਿਹੜੇ ਇਸ ਗੱਲ ਤੋਂ ਵੀ ਦੁਖੀ ਹੋ ਗਏ ਸੀ ਵੀ ਅਸੀਂ ਤਾਂ ਲਾਉਣਾ ਚਾਹੁੰਦੇ, ਸਾਡਾ ਲੈਂਡਲੋਰਡ ਨਹੀਂ ਲਵਾਉਣ ਦਿੰਦਾ, ਪਰ ਤੁਸੀਂ ਲਵਾ ਸਕਦੇ ਆ। ਤੁਹਾਨੂੰ ਉਹਦੇ ਲਈ ਕੀ ਵੱਖਰਾ ਇੰਸਟਾਲ ਕਰਨਾ ਪਊਗਾ, ਉਹ ਉਹਦੇ ਨਾਲ ਤੁਹਾਨੂੰ ਲੈਂਡਲੋਰਡ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪਿਛਲੇ ਸਾਲ ਇਹਨਾਂ ਨੇ 4400 ਤੋਂ ਜ਼ਿਆਦਾ ਫ੍ਰੀ ਏਸੀ ਲਾਏ ਸੀ। ਸੋ 8000 ਦੇਣਾ ਸੀ, ਜੇ 4400 ਲਾਇਆ ਸੀ ਤੇ ਹਜੇ ਵੀ ਜਿਹੜੇ ਇਹ 3600 ਏਸੀ ਆ, ਉਹ 2600 ਏਸੀ ਆ, ਉਹ ਬਚੇ ਪਏ ਆ ਤੇ ਉਹਨਾਂ ਨੂੰ ਜਿਹੜਾ ਇਹਨਾਂ ਨੇ ਲਾਉਣਾ ਆ। ਤੇ BC hydro ਨੇ ਇੱਕ ਇੰਪੋਰਟੈਂਟ ਚੇਂਜ ਵੀ ਕੀਤੀ ਹੈ ਇਸ ਦੇ ਵਿੱਚ ਕਿ ਇਹਨੂੰ ਜ਼ਿਆਦਾ ਉਹ ਯੂਨਿਟ ਵੀ ਥੋੜ੍ਹਾ ਜਿਹਾ ਚੇਂਜ ਕੀਤਾ ਏਸੀ ਵਾਲਾ, ਵੀ ਉਹਨੂੰ ਫਾਸਟ ਇੰਸਟਾਲ ਕੀਤਾ ਜਾ ਸਕੇ। ਸੋ ਸੈਲਫ ਸਰਵ ਇੰਸਟਾਲੇਸ਼ਨ ਆਪਸ਼ਨ ਉਹਦੇ ਵਿੱਚ ਹੈਗੀ ਆ, ਉਹਦੇ ਨਾਲ ਕੀਤਾ ਜਾ ਸਕਦਾ ਆ। ਜਿਹੜੀ ਪ੍ਰੋਵਿੰਸ਼ੀਅਲ ਯੂਟਿਲਿਟੀ ਆ, ਉਹ ਇਹ ਕਹਿੰਦੇ ਆ ਕਿ AC ਜ਼ਿਆਦਾ ਪਪੂਲਰ ਹੋ ਰਿਹਾ ਦੂਜੇ ਤਰੀਕਿਆਂ ਦੇ ਨਾਲ ਵੀ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਇਕੱਲੇ AC ਦੇ ਉੱਤੇ ਡਿਪੈਂਡ ਨਾ ਕਰੋ, ਥੋੜ੍ਹਾ ਜਿਹਾ ਆਪਣੇ ਘਰ ਦਾ ਵੀ ਖਿਆਲ ਰੱਖੋ। ਕਈ ਤਰੀਕੇ ਵਰਤ ਕੇ ਢੰਗ ਤਰੀਕਿਆਂ ਦੇ ਨਾਲ ਇਹਨੂੰ ਗਰਮ ਰੱਖਿਆ, ਠੰਡਾ ਰੱਖਿਆ ਜਾ ਸਕਦਾ, ਗਰਮੀ ਤੋਂ ਬਚਾਇਆ ਜਾ ਸਕਦਾ। ਜਿਹੜਾ ਡਰੇਪਸ ਨੇ, ਜਿਹੜੀਆਂ ਬਲਾਈਂਡਸ ਨੇ, ਉਹਨਾਂ ਨੂੰ ਥੱਲੇ ਕਰਕੇ ਰੱਖੋ, ਸਿੱਧੀ ਧੁੱਪ ਨਾ ਅੰਦਰ ਆਉਣ ਦਿਓ। ਇੰਨਾ ਕੰਮ ਹੀ ਕਰ ਲਓ, ਘਰ ਨੂੰ ਹਨੇਰਾ ਹੀ ਕਰ ਲਓ ਤੁਸੀਂ ਬਲਾਈਂਡ ਤੇ ਕਰਟਨ ਲਾ ਕੇ, ਤੇ 65% ਤੱਕ ਤੁਹਾਡੀ ਹੀਟ ਜਿਹੜੀ ਆ ਉਹ ਤੋਂ ਬਚਾਅ ਹੋ ਜਾਊਗਾ। ਦੂਜਾ ਇਹ ਆ ਕਿ ਜਿਹੜੀਆਂ ਡੋਰ ਤੇ ਵਿੰਡੋਜ਼ ਨੇ, ਦਿਨ ਵੇਲੇ ਕਹਿੰਦੇ ਬੰਦ ਰੱਖੋ ਵੀ ਬਾਹਰੋਂ ਗਰਮ ਹਵਾ ਅੰਦਰ ਨਾ ਆ ਜਾਵੇ। ਤੇ ਇਹ ਵੀ ਦੱਸਿਆ ਜਾ ਰਿਹਾ, ਖਰਚਾ ਵੀ ਕੁਦਰਤੀ ਤੌਰ ਦੇ ਉੱਤੇ ਆਉਂਦਾ ਹੀ ਆ, ਬਿੱਲ ਵੀ ਇਹਨਾਂ ਦਿਨਾਂ ਦੇ ਵਿੱਚ ਵੀ ਜਿਹੜੇ ਇਲੈਕਟ੍ਰੀਸਿਟੀ ਦੇ ਆ ਵਧਣੇ ਆ। ਤੁਸੀਂ BC hydro ਇਹ ਕਹਿੰਦੇ ਆ ਵੀ ਇੱਕ ਪੱਖਾ ਜੇ 9 ਘੰਟੇ ਚਲਾਉਂਦੇ ਆ ਤਾਂ ਲਗਭਗ ਗਰਮੀਆਂ ਦੇ ਵਿੱਚ ਤੁਹਾਡਾ $7 ਬਿੱਲ ਆਉਂਦਾ। ਸੋ ਕੁਦਰਤੀ ਆ ਵੀ ਉਸ ਹਿਸਾਬ ਦੇ ਨਾਲ ਖਰਚੇ ਤੇ ਦੂਜੀਆਂ ਚੀਜ਼ਾਂ ਵੀ ਜਿਹੜੀਆਂ ਵਧੀਆਂ ਆ। ਤੇ ਇਧਰਲੇ ਪਾਸੇ ਵੀ ਤੁਸੀਂ ਅਪਲਾਈ ਕਰ ਸਕਦੇ ਆ ਜੇ ਤੁਹਾਡੇ ਕੋਲ ਤੁਸੀਂ ਐਲੀਜੀਬਲ ਹੋ, ਤੁਹਾਨੂੰ ਲੋ ਇਨਕਮ ਆ ਤੇ ਤੁਸੀਂ AC ਲੈਣਾ ਚਾਹੁੰਦੇ ਹੋ। ਅਗਲੀ ਗੱਲਬਾਤ, ਜਿਹੜੇ ਥੋੜ੍ਹੇ ਦਿਨ ਪਹਿਲਾਂ ਇੱਕ ਦੁਰਘਟਨਾ, ਦੋ ਦੁਰਘਟਨਾਵਾਂ ਵਾਪਰੀਆਂ। ਕਿਸੇ ਅਣਪਛਾਤੇ ਵਿਅਕਤੀ ਨੇ ਜਾਂ ਵਿਅਕਤੀਆਂ ਨੇ, ਪਤਾ ਨਹੀਂ ਦੋਵਾਂ ਘਟਨਾਵਾਂ ਆਪਸ ਜੁੜਦੀਆਂ ਕਿ ਨਹੀਂ, ਇੱਕ ਵਿਅਕਤੀ ਨੂੰ ਵਾਈਟ ਰੌਕ ਦੇ ਉੱਤੇ ਮਾਰ ਦਿੱਤਾ, ਥੋੜ੍ਹੇ ਦਿਨਾਂ ਬਾਅਦ ਹੀ ਦੂਜੇ ਵਿਅਕਤੀ ਨੂੰ ਮਾਰ ਦਿੱਤਾ ਔਰ ਇੱਕ ਵਿਅਕਤੀ ਨੂੰ ਜ਼ਖਮੀ ਕੀਤਾ, ਥੋੜ੍ਹੇ ਦਿਨਾਂ ਬਾਅਦ ਇੱਕ ਹੋਰ ਦੀ ਮੌਤ ਹੋ ਗਈ। ਉਹ ਜਿਹੜਾ ਪਹਿਲਾਂ ਜ਼ਖਮੀ ਆ, ਉਹਦੀ ਤਰਾਸਦੀ ਇਹ ਸੀ ਕਿ ਉਹ ਥੋੜ੍ਹਾ ਚਿਰ ਪਹਿਲਾਂ ਹੀ ਇੱਥੇ ਕੈਨੇਡਾ ਦੇ ਵਿੱਚ ਆਇਆ, BC ਦੇ ਵਿੱਚ ਆਇਆ। ਤੇ ਜਦੋਂ BC ਦੇ ਵਿੱਚੋਂ ਥੋੜ੍ਹਾ ਚਿਰ ਪਹਿਲਾਂ ਆਇਆ, ਇੱਥੇ ਤੁਹਾਨੂੰ ਪਤਾ ਨਿਯਮ ਆ, MSP free ਆ, ਆਪਣਾ ਜਿਹੜਾ ਮੈਡੀਕਲ ਸਾਰਾ ਫ੍ਰੀ ਹੁੰਦਾ ਇੱਥੇ, ਯੂਨੀਵਰਸਲ ਹੈਲਥ ਕੇਅਰ ਆ। ਤੁਸੀਂ ਹਸਪਤਾਲ ਦੇ ਵਿੱਚ ਚਲੇ ਜਾਓ, ਤੁਹਾਡਾ ਇਲਾਜ ਸਾਰਾ ਕੁਝ ਫ੍ਰੀ ਕਰਦੇ ਆ। ਪਰ ਇੱਥੇ ਇੱਕ ਸ਼ਰਤ ਹੁੰਦੀ ਆ ਕਿ ਉਸ ਬੰਦੇ ਨੂੰ 3 ਮਹੀਨੇ ਪਹਿਲਾਂ ਇੱਥੇ ਆਇਆ ਹੋਣਾ ਚਾਹੀਦਾ। 3 ਮਹੀਨੇ ਦੇ ਬਾਅਦ ਉਹ ਇਹ ਸਾਰੇ ਕੁਝ ਨੂੰ ਲਾਗੂ ਕਰਦੇ ਆ। ਤੇ ਜਿਹੜਾ ਨੌਜਵਾਨ ਸੀ ਜਤਿੰਦਰ ਸਿੰਘ ਤੇ ਇਹਦੀ ਵਾਈਫ ਮਨਪ੍ਰੀਤ ਕੌਰ, ਸੰਡੇ ਜਿਹੜਾ ਲੰਘ ਕੇ ਗਿਆ, ਉਦੋਂ ਸਟੈਬਿੰਗ ਹੋਈ ਇਹਨਾਂ ਦੀ, ਆ ਨੈਕ ਦੇ ਕੋਲ ਇਹਦੇ ਚਾਕੂ ਮਾਰੇ ਗਏ ਆ। ਹੁਣ ਉਹਦੇ ਤੋਂ ਬਾਅਦ ਜਿਹੜਾ ਇਹ ਜਤਿੰਦਰ ਸਿੰਘ ਸੀ, ਕਿਉਂਕਿ ਕੱਲਾ ਕੱਲਾ ਕਮਾਉਣ ਵਾਲਾ ਆ, ਇਨਕਮ ਅਰਨਰ, ਸੋਲ ਇਨਕਮ ਅਰਨਰ ਆ, ਕੰਮ ਤੇ ਜਾ ਨਹੀਂ ਸਕਦਾ ਉਹ। ਦੂਜੀ ਜਿਹੜੀ ਹੈਗੀ ਆ ਵੀ ਉਹਨਾਂ ਨੂੰ ਸੀਗਾ ਵੀ ਅਸੀਂ ਹੁਣ ਇਹ ਪੈਸਾ ਜਿਹੜਾ ਖਰਚਾ ਸਾਡੇ ਉੱਤੇ ਪੈ ਗਿਆ ਮੈਡੀਕਲ ਦਾ, ਇਹਨੂੰ ਕੀ ਕਰਨਾ ਆ। ਸੋ ਕੱਲ੍ਹ ਮਿਨਿਸਟਰੀ ਆਫ ਹੈਲਥ ਨੇ ਅਪਡੇਟ ਕੀਤਾ ਆ, ਉਹਨਾਂ ਨੇ ਇਹ ਕਿਹਾ ਕਿ ਇਹ ਸਾਰਾ ਖਰਚਾ ਜਿਹੜਾ ਮਿਸਟਰ ਸਿੰਘ ਦਾ ਆ, ਗੁਰਪ੍ਰੀਤ ਦਾ ਆ, ਇਹ ਅਸੀਂ ਚੱਕਾਂਗੇ, ਜਤਿੰਦਰ ਸਿੰਘ ਦਾ, ਮਾਫੀ ਚਾਹੁੰਦੇ ਆ, ਕਿ ਇਹ ਅਸੀਂ ਚੱਕਾਂਗੇ, ਕਿ ਭਾਵੇਂ ਕਿ ਕਵਰੇਜ ਜਿਹੜੀ ਆ ਉਹ ਵੀ ਇਹਨੂੰ 1 ਅਪ੍ਰੈਲ ਤੋਂ ਹੀ ਕਵਰੇਜ ਇਹਦੀ ਸ਼ੁਰੂ ਕਰਾ ਦਾਂਗੇ ਤਾਂ ਕਿ ਉਹਦੀਆਂ ਜਿਹੜੀਆਂ ਕੇਅਰ ਨੀਡਸ ਹੈਗੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ ਜਾ ਸਕਣ। ਸੋ ਜੇ ਤੁਸੀਂ active provincial health care coverage ਉੱਤੇ ਆਉਂਦੇ ਆ ਤੇ ਤੁਹਾਨੂੰ MSP ਦੇ ਲਈ ਜਿਹੜਾ ਇੰਸ਼ੋਰੇਬਲ ਮੈਡੀਕਲ ਸਰਵਿਸਿਜ਼ ਹੈਗੀਆਂ ਆ, ਉਹਦੇ ਲਈ ਤੁਹਾਨੂੰ ਇੱਥੇ 3 ਮਹੀਨੇ ਦਾ ਸਮਾਂ ਹੁੰਦਾ ਹੈ। ਜਿਹੜਾ ਬੰਦਾ ਵੀ ਇੱਥੇ ਪਹੁੰਚਦਾ, ਉਹਨੂੰ Canada ਦੇ ਵਿੱਚ ਘੱਟੋ ਘੱਟ ਜਿਹੜਾ ਉਹਨੂੰ ਵੇਟ ਕਰਨੀ ਪੈਂਦੀ ਆ, ਇੱਕ ਵੇਟਿੰਗ ਪੀਰੀਅਡ ਹੁੰਦਾ ਉਹਦਾ, ਤੇ ਫਿਰ ਉਹ ਐਲੀਜੀਬਲ ਹੁੰਦਾ ਆ। ਤੇ ਹੁਣ ਜਿਹੜਾ ਮਤਲਬ ਉਸ ਹਿਸਾਬ ਦੇ ਨਾਲ ਫਿਰ ਉਹਦਾ ਜਿਹੜਾ ਬਾਕੀ ਕੀਤਾ ਜਾਂਦਾ ਹੈ। ਪਰ ਇਸ ਕੇਸ ਦੇ ਵਿੱਚ ਕਿਉਂਕਿ ਤਰਾਸਦੀ ਸੀਗੀ, ਇਸ ਨੌਜਵਾਨ ਦੇ ਨਾਲ ਵਾਪਰੀ ਹੈ, ਸਰਕਾਰ ਅੱਗੇ ਆਈ, ਉਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਨਿਯਮ ਦੇ ਵਿੱਚ ਕੁਛ ਨਾ ਕੁਛ ਕਰਕੇ ਇਹਦੀ ਕਵਰੇਜ ਜਿਹੜੀ ਆ ਉਹ ਪਿੱਛੇ ਤੋਂ ਅਸੀਂ ਕਰਾਂਗੇ। ਲੋਕਾਂ ਨੂੰ ਇਨਕਰੇਜ ਕੀਤਾ ਉਹਨਾਂ ਨੇ ਕਿ ਅਪਲਾਈ ਕਰੋ ਆਪਣੇ MSP coverage ਦੇ ਲਈ ਇਮੀਡੀਏਟਲੀ ਜਦੋਂ ਤੁਸੀਂ ਇੱਥੇ ਪ੍ਰੋਵਿੰਸ ਦੇ ਵਿੱਚ ਪਹੁੰਚ ਜਾਂਦੇ ਆ। ਜਿਹੜੇ ਨਾਨ ਰੈਜ਼ੀਡੈਂਟ ਇੰਡੀਵਿਜੂਅਲਸ ਨੇ, ਉਹ ਜਿਹੜੇ ਹੈਗੇ ਨੇ, ਉਹਨਾਂ ਨੂੰ ਡਿਨਾਈ ਕੀਤਾ ਜਾਂਦਾ ਕਿ ਜਿਹੜੀ ਜਦੋਂ ਮਤਲਬ ਇਸ ਗੱਲ ਤੇ ਡਿਨਾਈ ਨਹੀਂ ਕੀਤਾ ਜਾ ਸਕਦਾ ਵੀ ਉਹ ਪੇ ਕਰਨ ਦੇ ਲਈ ਉਹਨਾਂ ਦੇ ਵਿੱਚ ਐਬਿਲਿਟੀ ਨਹੀਂ ਜਾਂ ਪੇ ਨਹੀਂ ਕਰ ਸਕਦੇ। ਤੇ ਇਸ ਚੀਜ਼ ਦਾ ਹੁਣ ਇੱਕ ਮਤਲਬ ਚੰਗੀ, ਹਾਲਾਂਕਿ ਉਹਦੇ ਲਈ ਫੰਡ ਵੀ ਇਕੱਠਾ ਕੀਤਾ ਲੋਕਾਂ ਨੇ, ਕਿਉਂਕਿ ਇੱਕੋ ਇੱਕ ਬੰਦਾ ਨੌਜਵਾਨ ਕਮਾਉਣ ਵਾਲਾ ਤੇ ਥੋੜ੍ਹਾ ਚਿਰ ਪਹਿਲਾਂ ਹੀ ਇੱਥੇ ਆਇਆ। ਉਸ ਵੇਲੇ ਇਹ ਜਿਹੜੀ ਹਾਦਸਾ ਵਾਪਰ ਗਿਆ, ਉਹਦੇ ਨਾਲ $9000 ਇਹਨਾਂ ਦੇ ਲਈ ਲੋਕਾਂ ਨੇ ਇਕੱਠਾ ਕੀਤਾ। ਵਾਈਟ ਰੌਕ ਵਾਟਰ ਫਰੰਟ ਦੇ ਉੱਤੇ ਜਿਹੜਾ ਇਹ ਕੁਛ ਹੋਇਆ, ਔਰ ਥੋੜ੍ਹੇ ਦਿਨ ਬਾਅਦ ਹੀ ਦੂਜੀ ਘਟਨਾ ਵਾਪਰੀ ਸੀ, ਜਿੱਥੇ ਕਿ ਇਸ ਵਾਈਟ ਰੌਕ ਦੇ ਵਾਟਰ ਫਰੰਟ ਦੇ ਉੱਤੇ ਇੱਕ ਹੋਰ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ ਸੀ। ਪਰ ਇਸ ਨੌਜਵਾਨ ਦੇ ਲਈ ਸਰਕਾਰ ਨੇ ਕੀਤਾ ਕਿ ਇਹਦਾ ਜਿਹੜਾ ਇਲਾਜ ਆ ਉਹ ਕਵਰ ਕੀਤਾ ਜਾਊਗਾ MSP ਦੇ ਅੰਡਰ। ਅਗਲੀ ਗੱਲਬਾਤ ਦੋਸਤੋ, ਵਾਈਲਡ ਫਾਇਰ ਸੀਜ਼ਨ ਸ਼ੁਰੂ ਹੋ ਚੁੱਕਿਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਲੋਕਾਂ ਨੂੰ ਹੁਣ ਕਿਹਾ ਜਾ ਰਿਹਾ ਕਿ ਤੁਸੀਂ ਜਿੰਨਾ ਆਪਣੇ ਆਪ ਨੂੰ ਪ੍ਰੋਟੈਕਟ ਕਰਦੇ ਹੋ, ਉਹਨੂੰ ਪ੍ਰੋਟੈਕਟ ਕਰੋ, ਆਪਣੇ ਘਰਾਂ ਨੂੰ, ਆਪਣੀਆਂ ਪ੍ਰਾਪਰਟੀਆਂ ਨੂੰ, ਤੇ ਜਿੰਨੀ ਤੁਸੀਂ ਇਹਦਾ ਨੁਕਸਾਨ ਘੱਟ ਕਰ ਸਕਦੇ ਆ ਉਹਨੂੰ ਘੱਟ ਕਰੋ। ਪਿਛਲੇ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਇਸ ਵਾਰ ਇੰਨਾ ਨੁਕਸਾਨ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਇਸ ਨੁਕਸਾਨ ਨੂੰ ਬਚਾ ਸਕਦੇ ਹੋ। ਅਫੀਸ਼ੀਅਲਸ ਇਹ ਕਹਿੰਦੇ ਆ ਕਿ ਜਿਹੜੀ ਸਮਰ ਆ ਇਹ ਕਾਫੀ ਚੈਲੰਜਿੰਗ ਵਾਈਲਡ ਫਾਇਰ ਹੋ ਸਕਦੀ ਆ। ਤੇ ਇੱਕ ਹੋਰ ਮਤਲਬ ਪਿਛਲੇ ਸਾਲ ਵੀ ਜਿਹੜਾ ਰੈਕੋਰਡ ਸੈਟਿੰਗ ਸੀਜ਼ਨ ਸੀਗਾ 2023 ਦੇ ਵਿੱਚ, ਪ੍ਰੈਪਰੇਸ਼ਨ ਇਹਦੇ ਲਈ ਇਸ ਵੇਲੇ ਚੱਲ ਰਹੀਆਂ ਨੇ ਹਰ ਇੱਕ ਲੈਵਲ ਦੇ ਉੱਤੇ। ਸਰਕਾਰ ਦੇ ਜਿਹੜੇ ਡਾਇਰੈਕਟਰ ਨੇ ਇਹਦੇ ਫਾਇਰ ਸੈਂਟਰ ਆਪਰੇਸ਼ਨਸ ਤੇ BC wild fire services ਦੇ ਲਈ, ਉਹਨਾਂ ਨੇ ਕਿਹਾ ਕਿ ਹਰ ਇੱਕ ਵਿਅਕਤੀ ਇਸ ਦੇ ਨਾਲ ਕੰਸਰਨਡ ਆ ਤੇ ਉਹ ਆਪਣਾ ਆਪਣਾ ਰੋਲ ਇਹਦੇ ਵਿੱਚ ਪਲੇ ਕਰ ਰਿਹਾ ਹੈ, ਕਿ ਤੁਸੀਂ ਭਾਵੇਂ ਪ੍ਰੋਵਿੰਸ਼ੀਅਲ ਸਰਕਾਰ ਦੇ ਵਿੱਚ ਆ, ਤੁਸੀਂ ਰੀਜਨਲ ਸਰਕਾਰ ਦੇ ਵਿੱਚ ਆ, ਚਾਹੇ ਇੰਡੀਜੀਨੀਅਸ ਕਮਿਊਨਿਟੀ ਦੇ ਨਾਲ ਆ, ਤੁਸੀਂ ਫੋਰੈਸਟ ਇੰਡਸਟਰੀ ਦੇ ਨਾਲ ਆ, ਰੈਂਚਰਸ ਆ, ਫਾਰਮਰਸ ਆ, ਜਾਂ ਕੋਈ ਵੀ ਤੁਹਾਡੀ ਕੁਛ ਵੀ ਤੁਸੀਂ ਹੈਗੇ, ਪਰ ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਅੱਗ ਨੂੰ ਘੱਟ ਕਰ ਸਕਦੇ ਆ। ਫਾਇਰ ਫਾਈਟਰ ਜਿਹੜੇ ਤੁਹਾਨੂੰ ਪਤਾ ਕਿ ਓਕਨਾਗਨ ਵੈਲੀ ਦੇ ਵਿੱਚ ਜਿੱਥੇ ਜਿਹੜੀ ਉਹ ਕ੍ਰੀਕ ਫਾਇਰ ਸੀਗੀ, ਉਹਦੇ ਵਿੱਚ ਲਗਭਗ 90 ਪ੍ਰਾਪਰਟੀਆਂ ਪਿਛਲੇ ਸਮਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਡਿਸਟਰੋਏ ਹੋ ਗਈਆਂ ਸੀ। ਸੋ ਜਿਹੜੀ ਮੈਕਡਲ ਕ੍ਰੀਕ ਸੀਗੀ ਵਾਈਲਡ ਫਾਇਰ ਜਦੋਂ ਬਲ ਰਹੀ ਸੀ ਵੈਸਟ ਕਲੋਨਾ ਦੇ ਵਿੱਚ ਅਗਸਤ 2023 ਨੂੰ, ਤੇ ਉਸ ਵੇਲੇ ਮਤਲਬ ਤੁਸੀਂ ਆਪਣੀ ਉਹ ਕਹਿੰਦੇ ਪ੍ਰਾਪਰਟੀ ਵੱਲ ਦੇਖੋ, ਜਿਹੜੇ ਤੁਹਾਡਾ ਬਿਹੇਵੀਅਰ ਆ, ਐਕਸਪੈਕਟੇਸ਼ਨਸ ਆ, ਉਹਨੂੰ ਸਾਰੇ ਨੂੰ ਚੇਂਜ ਕਰੋ, ਇਹਨੂੰ ਸਮਝਣ ਦਾ ਯਤਨ ਕਰੋ ਵੀ ਇਹ ਅੱਗ ਕਿੰਨੀ ਖਤਰਨਾਕ ਆ। 2023 ਦੇ ਵਿੱਚ ਜਿਹੜੀ ਫਾਇਰ ਇਨਫੋਰਮੇਸ਼ਨ ਆਫੀਸਰ ਸੀਗੇ ਮਾਈਕ ਬਿਕਲੇ, ਉਹਨਾਂ ਨੇ ਦੱਸਿਆ ਸੀ ਕਿ ਜੇ ਕੋਈ ਪ੍ਰਾਪਰਟੀ ਓਨਰ ਨੇ ਕੋਈ ਐਫਰਟ ਨਹੀਂ ਕੀਤਾ ਫਾਇਰ ਸਮਾਰਟ ਹੋਣ ਦੇ ਲਈ ਆਪਣੇ ਘਰ ਦੇ ਵਿੱਚ, ਤਾਂ ਉਹਨਾਂ ਨੂੰ ਫਾਇਰ ਫਾਈਟਰ ਜਿਹੜੇ ਆ ਉਹ ਪ੍ਰਾਇਓਰਟਾਈਜ਼ ਨਹੀਂ ਕਰਨਗੇ। ਫਾਇਰ ਫਾਈਟਰ ਹਰ ਥਾਂ ਦੇ ਉੱਤੇ ਨਹੀਂ ਆ ਸਕਦੇ, ਉਹਨਾਂ ਦੀ ਇੱਕ ਆਪਣੀ ਸੀਮਾ ਆ ਤੇ ਉਹ ਸੀਮਾ ਦੇ ਵਿੱਚ ਰਹਿ ਕੇ ਹੀ ਕੰਮ ਕਰ ਸਕਦੇ ਆ। ਤੇ ਘਰਾਂ ਵਾਲਿਆਂ ਨੂੰ ਆਪ ਚਾਹੀਦਾ ਕਿ ਉਹ ਕੁਛ ਨਾ ਕੁਛ ਇਹਦੇ ਵਿੱਚ ਕਰਨ ਤਾਂ ਕਿ ਆਪਣੇ ਘਰ ਨੂੰ ਜ਼ਿਆਦਾ ਚੰਗੀ ਤਰ੍ਹਾਂ ਬਚਾਇਆ ਜਾ ਸਕੇ। ਤੁਹਾਡਾ ਘਰ ਆ, ਚਾਹੇ ਤੁਸੀਂ ਬਿਲਡਿੰਗ ਦੇ ਵਿੱਚ ਰਹਿੰਦੇ ਆ, ਜਿਹੜੇ ਸਟਰਕਚਰ ਦੇ ਵਿੱਚ ਰਹਿੰਦੇ ਆ, ਜਿਹੜੀ ਫੈਡਰਲ ਸਰਕਾਰ ਆ ਉਹ ਤੁਹਾਨੂੰ ਸਲਾਹ ਦਿੰਦੀ ਹੈ ਕਿ ਜਿਹੜੀ ਨਾਨ ਕੰਬਸਟੇਬਲ ਮਟੀਰੀਅਲ ਆ, ਜਿਵੇਂ ਮੈਟਲ ਆ, ਆਸਫਾਲਟ ਰੂਫਿੰਗ ਆ, ਜਾਂ ਜਿਹੜੀ ਹੈਗੀ ਆ ਅਨਕਲੋਜ਼ਡ ਗਟਰਸ ਜਾਂ ਉਹ ਕੇਵਸ ਜਿਹੜੀਆਂ ਹੋਣਗੀਆਂ, ਕੋਈ ਵੀ ਜਿਹੜਾ ਇਨਫਲੇਮੇਬਲ ਜਿਹਨੂੰ ਅੱਗ ਲੱਗ ਸਕਦੀ ਮਟੀਰੀਅਲ, ਜਿਵੇਂ ਗੈਸੋਲੀਨ ਆ, ਸੋਲਵੈਂਟ ਆ, ਉਹਨੂੰ ਘੱਟੋ ਘੱਟ 10 ਮੀਟਰ ਦੂਰ ਰੱਖੋ ਆਪਣੇ ਘਰ ਤੋਂ। ਜਿਹੜੀ ਇੰਸ਼ੋਰੈਂਸ ਬਿਊਰੋ ਆਫ Canada ਆ ਉਹ ਵੀ ਇਹ ਗੱਲ ਕਹਿੰਦੀ ਆ ਵੀ ਉਹ ਤਾਂ ਜੇ ਕਿਤੇ ਰੱਬ ਨਾ ਕਰੇ ਅੱਗ ਲੱਗ ਗਈ, ਉਹਨੇ ਤਾਂ ਹੋਰ ਤਬਾਹੀ ਮਚਾ ਦੇਣੀ ਹੈ। ਜਿਹੜੀ ਲੈਂਡਸਕੇਪਿੰਗ ਆ ਉਹ ਬਹੁਤ ਜ਼ਿਆਦਾ ਰੋਲ ਪਲੇ ਕਰਦੀ ਆ ਲੱਗੀ ਅੱਗ ਨੂੰ ਘੱਟ ਕਰਨ ਦੇ ਲਈ। ਗਰਾਸ ਜਿਹੜਾ ਆ ਉਹ 10 ਸੈਂਟੀਮੀਟਰ ਤੋਂ ਛੋਟਾ ਹੋਣਾ ਚਾਹੀਦਾ, ਤੇ ਜਦੋਂ ਜਿਹੜੀਆਂ ਵਾਟਰ ਰਿਸਟ੍ਰਿਕਸ਼ਨਸ ਅਲਾਓ ਕਰਦੀਆਂ ਆ, ਉਹਨੂੰ ਹਾਈਡਰੇਟ ਕਰੋ, ਉਹਨੂੰ ਪਾਣੀ ਦਿਓ ਤਾਂ ਕਿ ਉਹ ਡਰਾਈ ਨਾ ਹੋ ਜਾਵੇ। ਜੇ ਘਾਹ ਸੁੱਕ ਗਿਆ ਤਾਂ ਉਹਨੇ ਹੋਰ ਅੱਗ ਲਾਉਣੀ ਹੈ, ਤੇ ਜੇ ਉਹ ਹਰਾ ਆ ਤੇ ਉਹਨੇ ਉਹਨੂੰ ਅੱਗੇ ਮੂਵ ਨਹੀਂ ਹੋਣ ਦੇਣਾ, ਅੱਗ ਉੱਥੇ ਪਿੱਛੇ ਹੀ ਜਿਹੜੀ ਆ ਉਹ ਰਹਿ ਜਾਂਦੀ ਹੈ। ਜਿਹੜੇ ਖਾਸ ਕਰਕੇ ਜਿਨ੍ਹਾਂ ਨੂੰ ਅੱਗ ਬਹੁਤ ਛੇਤੀ ਲੱਗ ਸਕਦੀ, ਕੋਈ ਦਰਖਤ ਆ, ਕੋਈ ਹੈਜਿਸ ਆ, ਜਿੱਦਾਂ ਸੀਡਰ ਆ, ਜੈਨੀਪਰ ਆ ਜਾਂ ਹੋਰ ਚੀਜ਼ਾਂ ਹੈਗੀਆਂ, ਉਹ ਵੀ 10 ਮੀਟਰ ਦੂਰ ਆਪਣੇ ਘਰ ਤੋਂ ਕਿਸੇ ਨਾ ਕਿਸੇ ਤਰ੍ਹਾਂ ਲਾਓ। ਜਿਹੜੇ ਦਰਖਤ ਆ ਉਹਨਾਂ ਨੂੰ ਜਿਹੜਾ ਉਹਨਾਂ ਦੇ ਵਿੱਚ ਸਪੇਸ ਹੋਣੀ ਚਾਹੀਦੀ ਹੈ ਤਾਂ ਕਿ ਇਹਦੀ ਸਪਰੈਡ ਘੱਟ ਸਕੇ, ਇੰਨੀ ਤੇਜ਼ੀ ਦੇ ਨਾਲ ਫੈਲ ਨਾ ਸਕੇ। ਤੇ ਜਿਹੜਾ ਜਿੱਦਾਂ ਫਾਇਰਵੁੱਡ ਆ, ਕੋਈ ਮਤਲਬ ਅੱਗ ਬਾਲਣ ਲਈ ਲੱਕੜਾਂ ਆ, ਲੰਬਰ ਆ, ਉਹ ਵੀ ਜਿਹੜੀ ਆ ਘਰ ਤੋਂ ਦੂਰ ਮੂਵ ਕਰ ਦੇਣੀ ਚਾਹੀਦੀ ਆ। ਇਸੇ ਸਮੇਂ ਦੇ ਉੱਤੇ ਜਿਹੜੀ ਆਊਟ ਬਿਲਡਿੰਗ ਪ੍ਰਾਪਰਟੀ ਜਿਵੇਂ ਸ਼ੈਡਸ ਆ, ਬਾਰਨਸ ਆ, ਗਰਾਜਸ ਆ, ਉਹ ਵੀ ਉਸੇ ਤਰੀਕੇ ਦੇ ਨਾਲ ਤੁਹਾਨੂੰ ਦੇਖਣਾ ਚਾਹੀਦਾ ਆ। ਔਰ ਜਿਹੜੇ ਫਾਇਰ ਰੈਜ਼ਿਸਟੈਂਟ ਪਲਾਂਟਸ ਨੇ ਉਹਨਾਂ ਦੇ ਟੈਗਸ ਵੀ ਤੁਹਾਨੂੰ ਯੂਜ਼ ਕਰਨੇ ਚਾਹੀਦੇ ਆ ਤਾਂ ਕਿ ਲੋਕ ਜਿਹੜੇ ਉਹਨਾਂ ਨੂੰ ਪਤਾ ਲੱਗੇ ਕਿ ਇਹ ਫਾਇਰ ਪ੍ਰੂਫ ਨੇ ਜਾਂ ਇਹਦੇ ਵਿੱਚ ਕੀ ਗੱਲਬਾਤ ਹੈਗੀ ਹੈ। ਕੁਝ ਪਲਾਂਟਸ ਜਿਹੜੇ ਉਹ ਫਾਇਰ ਰੈਜ਼ਿਸਟੈਂਟ ਨੇ, ਉਹਨਾਂ ਬੂਟਿਆਂ ਨੂੰ ਅੱਗ ਨਹੀਂ ਲੱਗਦੀ। ਜਿਹੜੇ ਫਾਇਰ ਸਮਾਰਟ ਹੈਗੇ ਆ, ਉਹਨਾਂ ਨੂੰ ਮਤਲਬ ਤੁਸੀਂ ਉਹਨੂੰ ਫਿਗਰ ਆਊਟ ਕਰ ਸਕਦੇ ਆ ਵੀ ਕਿਹੜੇ ਬੈਸਟ ਆ ਤੁਹਾਡੇ ਏਰੀਆ ਦੇ ਵਿੱਚ ਜਿੱਥੇ ਤੁਸੀਂ ਰਹਿੰਦੇ ਆ। ਉਹਨਾਂ ਨੂੰ garden sprinkler, roof watering system ਇਹ ਵੀ ਯੂਜ਼ ਕੀਤਾ ਜਾ ਸਕਦਾ ਪ੍ਰੋਟੈਕਸ਼ਨ ਦੇ ਲਈ ਵੀ ਜੇ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਆ। ਤੇ ਜਿਹੜਾ ਇਹਦੇ ਉੱਤੇ ਤੁਹਾਨੂੰ ਧਿਆਨ ਦੇਣਾ ਚਾਹੀਦਾ ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਠੀਕ ਕਰ ਲੈਣਾ ਚਾਹੀਦਾ। ਕੋਈ ਡੈੱਡ ਪਲਾਂਟਸ ਨੇ, ਕੋਈ ਆਰਗੈਨਿਕ ਮੈਟਰ ਆ, ਉਹਨੂੰ ਜਿੱਦਾਂ ਜਿੱਦਾਂ ਹੋ ਸਕਦਾ ਉਹਨੂੰ ਰਿਮੂਵ ਕਰ ਦੇਣਾ ਚਾਹੀਦਾ। ਸੋ ਇਹਦਾ ਫਾਇਰ ਸਮਾਰਟ ਦਾ ਮਤਲਬ ਇਹ ਕੀ ਹੈ ਕਿ ਤੁਸੀਂ ਕੰਪਲੀਟ ਕਰ ਰਹੇ ਆ ਆਪਣੇ ਜਿਹੜੇ ਉਹਨੂੰ ਚੀਜ਼ ਵੀਕਐਂਡ ਦੇ ਉੱਤੇ ਜਾਂ ਕਿਸੇ ਉੱਤੇ ਉਹਨੂੰ ਬਚਾਅ ਕਰਨਾ ਜਿੰਨਾ ਉਸ ਚੀਜ਼ ਤੋਂ ਬਚਾਅ ਹੋ ਸਕਦਾ ਹੈ ਆਪਣੀ ਪ੍ਰਾਪਰਟੀ ਦੇ ਆਲੇ ਦੁਆਲੇ ਤੇ ਬਾਕੀ ਥਾਵਾਂ ਦੇ ਉੱਤੇ। ਪਰ ਇਹਦਾ ਇਹ ਹੈ ਕਿ ਜਿੱਥੇ ਤੁਸੀਂ ਆਪਣੀ ਪ੍ਰਾਪਰਟੀ ਦਾ ਬਚਾਅ ਕਰਦੇ ਹੋ, ਉੱਥੇ ਨਾਲ ਦਿਆਂ ਦੀ, ਗੁਆਂਢੀਆਂ ਦੀ ਪ੍ਰਾਪਰਟੀ ਦਾ ਵੀ ਬਚਾਅ ਕਰੋ, ਕਿਉਂਕਿ ਇਹਦੇ ਨਾਲ ਜੇ ਉਹਨਾਂ ਦਾ ਬਚਾਅ ਨਹੀਂ ਆ ਤੇ ਉਹਨੇ ਫਿਰ ਅਲਟੀਮੇਟਲੀ ਤੁਹਾਨੂੰ ਵੀ ਲਪੇਟ ਦੇ ਵਿੱਚ ਲੈ ਲੈਣਾ। ਇਹਦੇ ਨਾਲ ਜਿਹੜਾ ਰਿਸਕ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਵਿੱਚ ਘਟਦਾ ਆ, ਪਰ ਪੂਰੀ ਤਰ੍ਹਾਂ ਤਾਂ ਨਹੀਂ ਐਲੀਮੀਨੇਟ ਕੀਤਾ ਜਾ ਸਕਦਾ, ਪਰ ਰਿਸਕ ਜਿਹੜਾ ਉਹ ਘਟਦਾ ਇਸ ਚੀਜ਼ ਦੇ ਵਿੱਚ ਜ਼ਰੂਰ ਆ ਤੇ ਇਸ ਗੱਲ ਦਾ ਖਿਆਲ ਰੱਖਿਆ ਜਾਣਾ ਚਾਹੀਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ ਕੁਝ ਹੋਰ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।